ਨਿੱਕੀ ਜਿਹੀ ਸੀ ਉਹ, ਸ਼ਾਇਦ ਕੁਝ ਮਹੀਨਿਆਂ ਦੀ, ਜਦੋਂ ਮਾਂ ਨੂੰ ਕਿਸੇ ਚੰਦਰੀ ਬਿਮਾਰੀ ਨੇ ਮੰਜੇ ਨਾਲ ਜੋੜ ਦਿੱਤਾ ਤੇ ਉਹ ਉੱਤੋਂ ਮਾੜੇ ਭਾਗ ਆਪਣੀ ਮਾਂ ਦੀ ਉਹ ਤੀਜੀ ਧੀ। ਦਾਦੀ ਨੂੰ ਤਾਂ ਪੋਤੇ ਦੀ ਝਾਕ ਸੀ, ਪਰ ਮਾਂ ਨੇ ਮੱਥੇ ਪੱਥਰ ਮਾਰਿਆ। ਪੰਜੀਰੀ ਤਾਂ ਕੀ, ਮਾਂ ਨੂੰ ਦੋ ਡੰਗ ਦੀ ਰੋਟੀ ਦੇਣ ਵੇਲੇ ਵੀ ਦਾਦੀ ਸੌ-ਸੌ ਗਾਲ੍ਹਾਂ ਬੋਲਦੀ ਸੀ। ਉਹਦਾ ਧੀ ਬਣ ਪੈਦਾ ਹੋਣਾ ਉਹਦੀ ਮਾਂ ਨੂੰ ਸ਼ਾਇਦ ਸਰਾਪ ਵਾਂਗੂੰ ਚੰਬੜ ਗਿਆ ਸੀ। ਪਰ ਉਹ ਨੰਨ੍ਹੀ ਜਿਹੀ ਜਾਨ ਜਦੋਂ ਅੱਖਾਂ ਪਾੜ-ਪਾੜ ਮਾਂ ਵੱਲ ਵੇਖਦੀ ਸੀ ਤਾਂ ਸ਼ਾਇਦ ਮਾਂ ਦਾ ਅੱਧਾ ਦੁੱਖ ਟੁੱਟ ਜਾਂਦਾ ਸੀ। ਪਰ ਦਾਦੀ ਵਾਸਤੇ ਉਹ ਝਾਕਣੀ ਕਿਸੇ ਫਣੀਅਰ ਸੱਪ ਦਾ ਡੰਗ ਤੋਂ ਘੱਟ ਨਹੀਂ ਸੀ। ਉੱਤੋਂ ਵਕਤ ਤੇ ਕੁਦਰਤ ਦੇ ਫੈਸਲੇ ਕਈ ਵਾਰ ਹੋਰ ਵੀ ਜ਼ਿਆਦਾ ਪੀੜਾਂ ਲੈ ਕੇ ਆਉਂਦੇ ਨੇ। ਇਹੀ ਤਾਂ ਹੋਇਆ ਸੀ ਉਹਦੇ ਨਾਲ। ਕਦੇ ਕਿਸੇ ਦੀ ਗੋਦ, ਕਦੇ ਕਿਸੇ ਦੀ। ਪਲ ਤਾਂ ਰਹੀ ਸੀ, ਪਰ ਮਾਂ ਦਿਨ ਬ ਦਿਨ ਜ਼ਿੰਦਗੀ ਤੋਂ ਹਾਰਦੀ ਜਾ ਰਹੀ ਸੀ। ਉੱਧਰੋਂ ਦਾਦੀ ਦੀ ਨਫ਼ਰਤ ਵੀ ਉਹਦੇ ਵਧਦੇ ਕੱਦ ਦੇ ਨਾਲ-ਨਾਲ ਹੋਰ ਵਧ ਰਹੀ ਸੀ। ਕੁਦਰਤ ਨੂੰ ਵੀ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਬਚਪਨ ਦੀਆਂ ਪੌੜੀਆਂ ਚੜ੍ਹ ਹੀ ਰਹੀ ਸੀ ਕਿ ਮਾਂ ਹਮੇਸ਼ਾ ਲਈ ਤੁਰ ਗਈ। ਮਾੜੇ ਤੋਂ ਮਾੜਾ ਵਕਤ ਵੀ ਸ਼ਾਇਦ ਉਸ ਵਕਤ ਤੋਂ ਬੁਰਾ ਨਹੀਂ ਸੀ, ਜਦੋਂ ਹਰ ਰਾਤ ਉਹ ਆਪਣੀ ਮਾਂ ਦੀ ਪੁਰਾਣੀ ਚੁੰਨੀ ਛਾਤੀ ਨਾਲ ਲਾ ਕੇ ਹਉਕੇ ਭਰਦੀ ਸੌਂ ਜਾਂਦੀ ਸੀ ਤੇ ਸੁਪਨਿਆਂ ਵਿੱਚ ਦੂਰ ਕਿਸੇ ਪਰੀਆਂ ਦੇ ਦੇਸ਼ ਬੈਠੀ ਮਾਂ ਨੂੰ ਮੁੜ ਆਉਣ ਦੇ ਵਾਸਤੇ ਪਾਉਂਦੀ ਤੇ ਅਗਲੇ ਜਨਮ ਉਸੇ ਮਾਂ ਦੇ ਘਰ ਪੁੱਤ ਬਣ ਕੇ ਆਉਣ ਦਾ ਵਾਅਦਾ ਕਰਦੀ। ਪਰ ਹਰ ਸਵੇਰ ਅੱਖ ਖੁੱਲ੍ਹਦਿਆਂ ਹੀ ਉਹਨੂੰ ਇਉਂ ਲੱਗਦਾ ਜਿਵੇਂ ਉਹਦੇ ਵਾਅਦੇ ਵੀ ਓਨੇ ਹੀ ਖੋਖਲੇ ਨੇ ਜਿੰਨਾ ਮੂਲ ਨਾਲੋਂ ਵਿਆਜ ਪਿਆਰਾ ਕਹਿਣ ਵਾਲਿਆਂ ਦੀ ਜ਼ੁਬਾਨ।